ਧਰਤੀ ਦੇ ਉੱਤੇ ਜੇ ਤਬਦੀਲੀ ਆਵੇ ਤਾਂ ਉਹ ਸਿੱਖ ਰਾਜ ਦੀ ਆਣੀ ਚਾਹੀਦੀ ਆ। ਇੱਕ ਜਿਹੜਾ ਬੜਾ ਵੱਡਾ ਬਾਕੀਆਂ ਜਿਹੜੀਆਂ ਕੌਮਾਂ ਦੇ ਵਿੱਚ ਇੱਕ ਡਰ ਪੈਦਾ ਕੀਤਾ ਜਾਂਦਾ ਵੀ ਇਹ ਸਿੱਖਾਂ ਦਾ ਜੇ ਰਾਜ ਆ ਗਿਆ ਤਾਂ ਇਹਨਾਂ ਨੇ ਪਤਾ ਨਹੀਂ ਕੀ ਕਰਨਾ, ਕਿਉਂਕਿ ਜਿਹੜਾ ਗਲਤ ਹੁੰਦਾ ਉਹਨਾਂ ਨੂੰ ਆਪਣਾ ਪਾਲਾ ਹੁੰਦਾ ਵੀ ਜੇ ਕਿਤੇ ਇਹ ਆ ਗਿਆ ਨਾ, ਇੱਕੋ ਤਾਕਤ ਆ ਗਈ, ਇਹਨੇ ਬਖਸ਼ਣਾ ਨਹੀਂ, ਕਿਉਂਕਿ ਗੁਨਾਹ ਇਹਨਾਂ ਨੇ ਇੰਨੇ ਜ਼ਿਆਦਾ ਕੀਤੇ ਆ। ਪਰ ਇੱਕ ਸਿੱਖੀ ਦਾ ਫਲਸਫਾ ਐਸਾ ਸੁਨਹਿਰੀ, ਇੰਨਾ ਵਧੀਆ ਫਲਸਫਾ ਆ ਜਿਹਦੇ ਵਿੱਚ ਹਰ ਕਮਿਊਨਿਟੀ ਦਾ ਬੰਦਾ ਰਹਿ ਸਕਦਾ। ਗੁਰੂ ਸਾਹਿਬ ਨੇ ਆਪ ਮਸਜਿਦਾਂ ਉਸਾਰ ਕੇ ਦਿੱਤੀਆਂ ਆ।
ਜਿਵੇਂ ਕੈਨੇਡਾ ਦੇ ਵਿੱਚ ਜਿਹੜੀ ਗਲੀ ਚਾਰ ਪੰਜਾਬੀ ਘਰ ਲੈ ਲੈਂਦੇ ਨਾ, ਉੱਥੇ ਅੰਗਰੇਜ਼ ਆਪਣਾ ਘਰ ਛੱਡ ਜਾਂਦੇ ਐ। ਤੇ ਪੰਜਾਬ ਦੇ ਵਿੱਚ ਵੀ ਤਾਂ ਇਸੇ ਤਰ੍ਹਾਂ ਹੀ ਹੋ ਗਿਆ, ਜਿੱਥੇ ਭਈਆਂ ਦੀਆਂ ਬਸਤੀਆਂ, ਉੱਥੇ ਸਰਦਾਰ ਆਪਣਾ ਮਕਾਨ ਵੇਚੀ ਜਾਂਦੇ, ਵੇਚੀ ਜਾਂਦੇ ਨਾ। ਅਸੀਂ ਇੱਕ ਪਾਸੇ ਅਸੀਂ ਕਹਿੰਦੇ ਅਸੀਂ ਖਾਲਿਸਤਾਨ ਬਣਾਉਣਾ, ਬਣਾਉਣਾ ਕਿੱਥੇ ਜੇ? ਕਿਸੇ ਹੋਰ ਥਾਂ ਤੇ ਤਾਂ ਨਹੀਂ ਬਣਨਾ ਜੀ, ਤੇ ਤੁਸੀਂ ਇੱਥੇ ਹੀ ਬਣਾਉਣਾ। ਤੇ ਸਭ ਤੋਂ ਪਹਿਲਾਂ ਤਹੱਈਆ ਕਰੋ ਕਿ ਅਸੀਂ ਆਪਣੀ ਜ਼ਮੀਨ ਨੂੰ ਵੇਚਣਾ ਨਹੀਂ।
ਤੇ ਮੈਂ ਇੱਕ ਹੋਰ ਜਿਹੜੀ ਉਹ ਟਿੱਪਣੀ ਆ, ਕਿਉਂਕਿ ਮੈਂ ਤਾਂ ਅੱਜ ਸਟੇਜ ਸਕੱਤਰ ਹੀ ਹੈਗਾ ਆ, ਤੇ ਮੈਂ ਵੀ ਛੋਟੀਆਂ ਛੋਟੀਆਂ ਆਪਣੀਆਂ ਟਿੱਪਣੀਆਂ ਰਾਹੀਂ ਆਪਣੀ ਗੱਲ ਜਿਹੜੀ ਉਹ ਕਹਿਣੀ ਚਾਹੁੰਦਾ ਵੀ ਅਸੀਂ ਬਾਰ-ਬਾਰ ਕਨਫਿਊਜ਼ ਹੋ ਜਾਂਦੇ, ਅਸੀਂ ਬਾਰ-ਬਾਰ ਧੋਖਾ ਖਾਂਦੇ ਹਾਂ। ਕਦੀ ਕਹਿੰਦੇ ਵੀ ਇੱਥੇ ਅਸੀਂ ਇੰਡੀਆ 'ਚ ਚੇਂਜ ਲੈਣਾ, ਨਵੀਆਂ ਨਵੀਆਂ ਪਾਰਟੀਆਂ ਨਵੀਂ ਨਵੀਆਂ ਤਰੀਕਿਆਂ ਨਾਲ ਆਉਂਦੀਆਂ। ਹੁਣ ਆਮ ਆਦਮੀ ਪਾਰਟੀ ਦਾ ਵੀ ਇੱਕ ਬੜਾ ਸੀਗਾ ਵੀ ਇਹ ਬਦਲਾਅ ਆ ਜਾਣਾ, ਤੇ ਹੁਣ ਸਾਰਾ ਸਾਹਮਣੇ ਆ। ਹੁਣ BJP ਬੜੀ ਪਾਵਰ 'ਚ ਆ ਕੇ ਉਹਨਾਂ ਨੇ ਇੱਥੇ ਆਪਣੀ ਕੰਪੇਨ ਕਰਨੀ ਆ, ਉਹਨਾਂ ਨੇ ਕਿਹਾ ਹੁਣ ਬਦਲਾਅ ਆ ਜਾਣਾ। ਤੇ ਕਈ ਜਿਹੜੇ ਜਿਨ੍ਹਾਂ ਨੇ ਇਹ ਹੁਣ ਇੱਕ ਗੱਲ ਜਿਹੜੀ ਮਤਲਬ ਹਰ ਜਗ੍ਹਾ ਇੱਕ ਕਾਮਨ ਜਿਹੀ ਜਿਹੜੀ ਗੱਲ ਹੋ ਗਈ ਆ ਵੀ ਪੱਗਾਂ 'ਚ ਸਿਰ ਫਸਾਏ ਆ, ਕਈ ਬੰਦਿਆਂ ਨੇ ਮਗਰ ਤੁਰ ਪੈਣਾ। ਉਹ ਹੁਣ ਆਪਣੀਆਂ ਕੋਠੀਆਂ ਦੇ ਉੱਤੇ ਉਹ ਝੰਡਾ ਜਿਹਾ ਲਾ ਕੇ ਰਾਮ ਲੱਲਾ ਰਾਮ ਲੱਲਾ ਕਰੀ ਜਾਂਦੇ ਆ, ਉਹਨਾਂ ਦੀ ਮਤਲਬ ਸ਼ਕਲ ਨਹੀਂ ਦੇਖਣ ਨੂੰ ਦਿਲ ਕਰਦਾ। ਤੇ ਉਹ ਪੰਜਾਬ ਦੇ ਵਿੱਚ ਸੱਤਾ ਦਾ ਸੁਪਨਾ ਲੈ ਰਹੇ ਆ। ਤੇ ਆਪਾਂ ਨੂੰ ਇਸ ਗੱਲ ਤੇ ਦ੍ਰਿੜ ਸੰਕਲਪ ਹੋਣਾ ਚਾਹੀਦਾ ਵੀ ਇਸ ਧਰਤੀ ਦੇ ਉੱਤੇ ਜੇ ਤਬਦੀਲੀ ਆਵੇ ਤਾਂ ਉਹ ਸਿੱਖ ਰਾਜ ਦੀ ਆਣੀ ਚਾਹੀਦੀ ਆ। ਇੱਕ ਜਿਹੜਾ ਬੜਾ ਵੱਡਾ ਬਾਕੀਆਂ ਜਿਹੜੀਆਂ ਕੌਮਾਂ ਦੇ ਵਿੱਚ ਇੱਕ ਡਰ ਪੈਦਾ ਕੀਤਾ ਜਾਂਦਾ ਵੀ ਇਹ ਸਿੱਖਾਂ ਦਾ ਜੇ ਰਾਜ ਆ ਗਿਆ ਤਾਂ ਇਹਨਾਂ ਨੇ ਪਤਾ ਨਹੀਂ ਕੀ ਕਰਨਾ, ਕਿਉਂਕਿ ਜਿਹੜਾ ਗਲਤ ਹੁੰਦਾ ਉਹਨਾਂ ਨੂੰ ਆਪਣਾ ਪਾਲਾ ਹੁੰਦਾ ਵੀ ਜੇ ਕਿਤੇ ਇਹ ਆ ਗਿਆ ਨਾ, ਇੱਕੋ ਤਾਕਤ ਆ ਗਈ, ਇਹਨੇ ਬਖਸ਼ਣਾ ਨਹੀਂ, ਕਿਉਂਕਿ ਗੁਨਾਹ ਇਹਨਾਂ ਨੇ ਇੰਨੇ ਜ਼ਿਆਦਾ ਕੀਤੇ ਆ। ਪਰ ਇੱਕ ਸਿੱਖੀ ਦਾ ਫਲਸਫਾ ਐਸਾ ਸੁਨਹਿਰੀ, ਇੰਨਾ ਵਧੀਆ ਫਲਸਫਾ ਆ ਜਿਹਦੇ ਵਿੱਚ ਹਰ ਕਮਿਊਨਿਟੀ ਦਾ ਬੰਦਾ ਰਹਿ ਸਕਦਾ। ਗੁਰੂ ਸਾਹਿਬ ਨੇ ਆਪ ਮਸਜਿਦਾਂ ਉਸਾਰ ਕੇ ਦਿੱਤੀਆਂ ਆ। ਅਸੀਂ ਕਦੀ ਵੀ ਕਿਸੇ ਅਕੀਦੇ ਦੇ ਵਿਰੁੱਧ ਅਸੀਂ ਉਹਨੂੰ ਕਦੀ ਕੁਚਲਿਆ ਨਹੀਂ। ਸਾਨੂੰ ਨਾ ਗੁਰੂ ਸਾਹਿਬ ਨੇ ਸਾਨੂੰ ਇਹ ਐਦਾਂ ਦੀ ਸਾਨੂੰ ਉਹਨਾਂ ਨੇ ਸਿੱਖਿਆ ਦਿੱਤੀ ਆ। ਸਾਨੂੰ ਇੱਕ ਬੜਾ ਖੁੱਲ੍ਹ ਦਿਲੀ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਆ। ਜਦੋਂ ਅਸੀਂ ਕਹਿੰਦੇ ਨਾ ਵੀ ਸਿੱਖੀ ਦਾ ਫਲਸਫਾ ਸਾਰੀ ਦੁਨੀਆ ਨੂੰ ਆਪਣੇ ਕਲਾਵੇ 'ਚ ਲੈ ਸਕਦਾ ਆ, ਤੇ ਇਹ ਗੱਲ ਅਸੀਂ ਐਵੇਂ ਨਹੀਂ ਕਹਿੰਦੇ, ਸਾਡੇ ਗੁਰੂ ਨੇ ਸਾਨੂੰ ਇਸ ਜਗ੍ਹਾ ਤੇ, ਇਸ ਧਰਤੀ ਤੇ ਪ੍ਰਤੱਖ ਕਰਕੇ ਦਿਖਾਈ ਆ। ਤੇ ਹੁਣ ਮੈਂ ਬੇਨਤੀ ਕਰਦਾ ਸਰਦਾਰ ਪਰਮਿੰਦਰ ਸਿੰਘ ਢੀਂਗਰਾ ਜੀ, ਐਡਵੋਕੇਟ ਇੱਥੇ ਜਲੰਧਰ ਤੁਹਾਡੇ ਹੈਗੇ ਆ, ਇਹ ਮੇਰੇ ਵੀਰ ਬੜੀ ਚੜ੍ਹਦੀ ਕਲਾ, ਬੜੀ ਸਿੱਖੀ ਦੀ ਸੇਵਾ ਕਰਨ ਵਾਲੇ, ਬੜੀਆਂ ਗੁਰੂ ਸਾਹਿਬ ਦੀ ਬਖਸ਼ਿਸ਼ ਵੀ ਆ ਇਹਨਾਂ ਦੇ ਉੱਤੇ, ਤੇ ਉਹ ਆਪਣੇ ਜਿਹੜੇ 5-7 ਮਿੰਟ ਦੇ ਲਈ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੋਗਰਾਮ ਆਵਾਜ਼ੇ ਕੌਮ ਜਥੇਬੰਦੀ ਵੱਲੋਂ ਰੱਖਿਆ ਗਿਆ, ਉਹਦਾ ਵੈਸੇ ਜੋ ਹੈਡਿੰਗ ਬਣਾਇਆ ਸੀਗਾ ਉਹ ਸੀਗਾ ਭਾਰਤੀ ਗਣਤੰਤਰ ਤੇ ਸਿੱਖ। ਵਕੀਲ ਸਾਹਿਬ ਨੇ ਪਹਿਲਾਂ ਸੰਵਿਧਾਨ ਤੇ ਬੜੀ ਲੰਮੀ ਚੌੜੀ ਗੱਲ ਦੱਸੀ। ਪਹਿਲਾਂ ਤੇ ਅਸੀਂ ਇਹ ਨਿਰਣਾ ਕਰ ਲਈਏ ਵੀ ਅਸੀਂ ਇਹਨੂੰ ਮੰਨਣਾ ਹੈ ਕਿ ਨਹੀਂ ਮੰਨਣਾ, ਜੇ ਮੰਨਣਾ ਤੇ ਕਿੰਨਾ ਕੁ ਮੰਨਣਾ, ਕਿਉਂਕਿ ਜਿੱਥੇ ਅਸੀਂ ਬੈਠੇ ਹਾਂ, ਜੇਕਰ ਕੋਈ ਚੀਜ਼ ਲੈਣੀ ਹੈ, ਕੋਈ ਗੱਲ ਕਹਿਣੀ ਹੈ, ਜੇਕਰ ਕੋਈ ਸਾਡਾ ਬੰਦਾ ਕਿਸੇ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦਾ, ਜਦੋਂ ਉਹਨੂੰ ਛੁਡਾਉਣਾ ਤੇ ਕਾਨੂੰਨ ਵੀ ਇਹੀ ਹੋਣਾ, ਸੰਵਿਧਾਨ ਵੀ ਇਹੀ ਹੋਣਾ ਤੇ ਥਾਂ ਵੀ ਇਹੀ ਹੋਣੀ। ਇਹ ਤੋਂ ਬਾਹਰ ਜਾ ਕੇ ਨਹੀਂ ਅਸੀਂ ਚੱਲ ਸਕਦੇ। ਗੱਲ ਇਹ ਹੈ ਵੀ ਅਸੀਂ ਆਪਣੀ ਭੂਮਿਕਾ ਕਿਹੋ ਜਿਹੀ ਰੱਖਣੀ, ਇਹ ਸਾਨੂੰ ਪਹਿਲਾਂ ਤੈਅ ਕਰਨਾ ਚਾਹੀਦਾ। ਜਦੋਂ ਅਸੀਂ ਸੰਵਿਧਾਨ ਨੂੰ ਪੜ੍ਹਦੇ ਹਾਂ, ਇਹਨਾਂ ਨੇ ਬਹੁਤ ਡਿਟੇਲ ਦੇ ਵਿੱਚ ਗਏ ਤੇ ਜਿਹੜੇ ਸਾਡੇ ਸਿੱਖ ਆਗੂ ਸੀਗੇ ਉਹਨਾਂ ਨੇ ਸੰਵਿਧਾਨ ਤੇ ਸਾਈਨ ਹੀ ਨਹੀਂ ਕੀਤੇ, ਉਹ ਕਹਿੰਦੇ ਸਾਨੂੰ ਪ੍ਰਵਾਨ ਹੀ ਨਹੀਂ। ਇੱਕ ਗੱਲ ਤਾਂ ਠੀਕ ਹੋ ਗਈ, ਅਸੀਂ ਕਹਿ ਤਾ ਵੀ ਸਾਡਾ ਨਹੀਂ। ਕਿ ਜੇ ਅਸੀਂ ਕਹਿ ਦਈਏ ਵੀ ਸਾਡਾ ਨਹੀਂ ਤੇ ਕੀ ਸਾਡੇ ਤੇ ਲਾਗੂ ਹੋਣਾ ਹਟ ਜਾਂਦਾ? ਗੱਲ ਤਾਂ ਇਹ ਸੋਚਣ ਵਾਲੀ ਹੈ ਨਾ, ਲਾਗੂ ਤੇ ਸਾਡੇ ਤੇ ਵੀ ਹੈ। ਜੇ ਸਾਡੇ ਤੇ ਵੀ ਲਾਗੂ ਹੈ, ਫਿਰ ਅਸੀਂ ਉਹਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਨਫਾ ਨੁਕਸਾਨ ਕਿਵੇਂ ਦੇਖਣਾ? ਗੱਲ ਤਾਂ ਇਹ ਹੈ। ਹੁਣ ਅਸੀਂ ਸਾਡੇ ਪਰਿਵਾਰਾਂ ਦੇ ਲੋਕ ਭੱਜ ਭੱਜ ਕੈਨੇਡਾ ਅਮਰੀਕਾ ਜਾ ਰਹੇ ਨੇ, ਕੋਈ ਬਾਹਰਲੇ ਤਾਂ ਨਹੀਂ ਜਾ ਰਹੇ? ਕੀ ਉੱਥੇ ਦਾ ਕਾਨੂੰਨ ਸਾਨੂੰ ਸਾਰੀ ਆਜ਼ਾਦੀ ਦਿੰਦਾ? ਹਾਲਾਤ ਹਰੇਕ ਜਗ੍ਹਾ ਹੀ ਇੱਕੋ ਜਿਹੇ ਨੇ। ਅਮਰੀਕਾ ਦੇ ਵਿੱਚ ਪੰਨੂ ਤੇ ਹਮਲਾ ਹੋਇਆ, ਗੁਰਪਤਵੰਤ ਸਿੰਘ ਪੰਨੂ ਹੋਣਾਂ ਤੇ, ਤੇ ਅਮਰੀਕਾ ਨੂੰ ਲੱਗਿਆ ਕਿ ਸਾਡੇ ਦੇਸ਼ ਦੇ ਵਿੱਚ ਆ ਕੇ ਕਿਸੇ ਬਾਹਰੀ ਨੇ ਹਮਲਾ ਕਰ ਦਿੱਤਾ, ਤੇ ਉਹਨਾਂ ਨੇ ਤਾਂ ਜਾ ਕੇ ਇਹਨਾਂ ਨੂੰ ਕਿਹਾ। ਅਸੀਂ ਪਾਕਿਸਤਾਨ ਦੀ ਗੱਲ ਕਰੀ ਜਾਂਦੇ ਹਾਂ, ਪਾਕਿਸਤਾਨ ਦੇ ਵਿੱਚ ਸਾਡਾ ਸਿੱਖ ਮਾਰਿਆ ਗਿਆ, ਉਹਨਾਂ ਨੇ ਕੋਈ ਗੱਲ ਕੀਤੀ? ਉਹਦਾ ਕੋਈ ਮੁੱਲ ਪਿਆ? ਹਮਲਾ ਤੇ ਕੈਨੇਡਾ ਦੇ ਵਿੱਚ ਵੀ ਹੋਇਆ ਤੇ ਇੰਗਲੈਂਡ ਦੇ ਵਿੱਚ ਵੀ ਹੋਇਆ, ਕਤਲ ਵੀ ਹੋਏ, ਉਹਨਾਂ ਨੇ ਗੱਲ ਕਿਉਂ ਨਹੀਂ ਕੀਤੀ?
ਕੁਝ ਗੱਲਾਂ ਅੰਤਰਰਾਸ਼ਟਰੀ ਪੱਧਰ ਤੇ ਰਾਜਨੀਤੀ ਨੂੰ ਵੀ ਸਮਝਣ ਦੀਆਂ ਨੇ। ਅੱਜ ਅਸੀਂ ਪੂਰੀ ਦੁਨੀਆ ਦੀ ਮੰਡੀ ਦੀ ਲੇਬਰ ਬਣ ਕੇ ਰਹਿ ਗਏ ਹਾਂ ਤੇ ਜੋ ਕੁਝ ਲੇਬਰ ਨਾਲ ਹੁੰਦਾ, ਉਹ ਸਾਡੇ ਨਾਲ ਹੋ ਰਿਹਾ। ਅਸੀਂ ਜਹਾਜ਼ ਭਰ ਭਰ ਕੇ ਕੈਨੇਡਾ, ਅਮਰੀਕਾ ਨੂੰ ਜਾ ਰਹੇ ਹਾਂ, ਅਸੀਂ ਆਪਣੀ ਜ਼ਮੀਨ ਨੂੰ ਛੱਡ ਰਹੇ ਹਾਂ। ਤੁਸੀਂ ਰਾਜ ਦੀ ਗੱਲ ਕਰਦੇ ਹੋ, ਸੱਤਾ ਦੀ ਗੱਲ ਕਰਦੇ ਹੋ, ਤੁਹਾਡੇ ਕੋਲ ਮਕਾਨ ਹੀ ਨਹੀਂ ਆਪਣਾ ਰਹਿਣਾ ਇੱਥੇ, ਤੁਸੀਂ ਆਪ ਹੀ ਛੱਡ ਜਾਣਾ। ਜਿਵੇਂ ਕੈਨੇਡਾ ਦੇ ਵਿੱਚ ਜਿਹੜੀ ਗਲੀ ਚਾਰ ਪੰਜਾਬੀ ਘਰ ਲੈ ਲੈਂਦੇ ਨਾ, ਉੱਥੇ ਅੰਗਰੇਜ਼ ਆਪਣਾ ਘਰ ਛੱਡ ਜਾਂਦੇ ਐ, ਤੇ ਪੰਜਾਬ ਦੇ ਵਿੱਚ ਵੀ ਤਾਂ ਇਸੇ ਤਰ੍ਹਾਂ ਹੀ ਹੋ ਗਿਆ। ਜਿੱਥੇ ਭਈਆਂ ਦੀਆਂ ਬਸਤੀਆਂ, ਉੱਥੇ ਸਰਦਾਰ ਆਪਣਾ ਮਕਾਨ ਵੇਚੀ ਜਾਂਦੇ, ਵੇਚੀ ਜਾਂਦੇ ਨਾ। ਅਸੀਂ ਇੱਕ ਪਾਸੇ ਅਸੀਂ ਕਹਿੰਦੇ ਅਸੀਂ ਖਾਲਿਸਤਾਨ ਬਣਾਉਣਾ, ਬਣਾਉਣਾ ਕਿੱਥੇ ਜੇ? ਕਿਸੇ ਹੋਰ ਥਾਂ ਤੇ ਤਾਂ ਨਹੀਂ ਬਣਨਾ ਜੀ, ਤੇ ਤੁਸੀਂ ਇੱਥੇ ਹੀ ਬਣਾਉਣਾ। ਤੇ ਸਭ ਤੋਂ ਪਹਿਲਾਂ ਤਹੱਈਆ ਕਰੋ ਕਿ ਅਸੀਂ ਆਪਣੀ ਜ਼ਮੀਨ ਨੂੰ ਵੇਚਣਾ ਨਹੀਂ, ਆਪਣੇ ਪੰਜਾਬ ਨੂੰ ਛੱਡਣਾ ਨਹੀਂ। ਤਰੱਕੀ ਡਾਲਰਾਂ ਦੇ ਤਰੱਕੀ ਨਹੀਂ ਕਿਹਾ ਜਾਂਦਾ, ਕਾਗਜ਼ ਦੇ ਨੋਟ ਹੀ ਨੇ। ਆ ਭਾਰਤ ਦੀ ਸਰਕਾਰ ਨੇ ਦੱਸ ਦਿੱਤਾ, ਉਹਨਾਂ ਨੇ ਕਿਹਾ ਵੀ ਕਿਸੇ ਵੇਲੇ ਵੀ ਕਿਸੇ ਵੀ ਕਰੰਸੀ ਨੂੰ ਬੰਦ ਕੀਤਾ ਜਾ ਸਕਦਾ, ਉਹ ਰੱਦੀ ਹੋਈ ਹੋ ਸਕਦੀ ਜਿਹਦੇ ਪਿੱਛੇ ਸਾਰੀ ਜ਼ਿੰਦਗੀ ਲਾ ਦਈਏ, ਮਗਰ ਜਿਹੜੀ ਜ਼ਮੀਨ ਇੱਕ ਐਸੀ ਚੀਜ਼ ਹੈ ਜਿਹੜੀ ਨਾ ਘਟਣੀ ਹੈ ਨਾ ਵਧਣੀ ਹੈ, ਅਸੀਂ ਉਹਨੂੰ ਛੱਡ ਰਹੇ ਹਾਂ। ਇਹ ਸਮਾਗਮ ਅਸੀਂ ਕਰਾ ਰਹੇ ਹਾਂ, ਅਸੀਂ ਘਰ ਘਰ ਦੇ ਵਿੱਚ ਚੇਤਨਤਾ ਪੈਦਾ ਕਰੀਏ ਵੀ ਇਹ ਪੰਜਾਬ ਸਾਡਾ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੋਂ ਦੇ ਅਸੀਂ ਮਾਲਕ ਹਾਂ। ਭਾਈ ਸਾਹਿਬ ਨੇ ਗੱਲ ਕਹੀ ਨਾ, ਵੋਟਾਂ ਜਦੋਂ ਹੋਈਆਂ, ਜਦੋਂ ਸੰਵਿਧਾਨ ਸਭਾ ਹੋਣੀ ਸੀ ਤਾਂ ਕਹਿੰਦੇ ਵੋਟ ਦਾ ਹੱਕ ਉਹਨੂੰ ਦੇਣਾ ਜਿਹਦੇ ਕੋਲ ਜ਼ਮੀਨ ਹੋਵੇ, ਤੇ ਸਾਡੇ ਕੋਲ ਤਾਂ ਜ਼ਮੀਨ ਸੀ, ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਜ਼ਮੀਨ ਦਾ ਮਾਲਕ ਬਣਾਇਆ, ਤੇ ਸਾਡੀ ਖੜੋਤ ਕਿੱਥੇ ਰਹਿ ਗਈ? ਅੱਜ ਪੂਰੀ ਦੁਨੀਆ ਦੇ ਵਿੱਚ ਲੋਕਤੰਤਰ ਚੱਲਦਾ ਔਰ ਲੋਕਤੰਤਰ ਦੀਆਂ ਕਈ ਤਰ੍ਹਾਂ ਦੀਆਂ ਧਾਰਨਾਵਾਂ ਨੇ। ਕਿਤੇ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਚੁਣਦੇ ਨੇ, ਕਿਤੇ ਐਮਐਲਏ ਰਾਹੀਂ ਮੁੱਖ ਮੰਤਰੀ ਚੁਣਦੇ, ਕਿਤੇ ਮੈਂਬਰ ਪਾਰਲੀਮੈਂਟ ਰਾਹੀਂ ਪ੍ਰਧਾਨ ਮੰਤਰੀ ਚੁਣਿਆ ਜਾਂਦਾ, ਕਿਸੇ ਤੇ ਜਗ੍ਹਾ ਵੋਟ ਪ੍ਰਤੀਸ਼ਤ ਰਾਹੀਂ ਚੋਣ ਹੁੰਦੀ ਹੈ, ਕਿਸੇ ਜਗ੍ਹਾ ਰਾਜਤੰਤਰ ਚੱਲਦਾ। ਇਹ ਵੱਖ-ਵੱਖ ਲੋਕਤੰਤਰ ਦੀਆਂ ਵਿਸ਼ੇਸ਼ਤਾਵਾਂ ਨੇ। ਹਰੇਕ ਬੰਦਾ ਇਹਨੂੰ ਆਪਣੇ ਹਿਸਾਬ ਦੇ ਨਾਲ, ਢੰਗ ਤਰੀਕੇ ਨਾਲ ਵਰਤ ਲੈਂਦਾ ਜਿਹੋ ਜਿਹੀ ਉਹਨੂੰ ਚੰਗੀ ਲੱਗਦੀ ਹੈ। ਮਗਰ ਗੱਲ ਇਹ ਹੈ ਵੀ ਸਿੱਖਾਂ ਨੂੰ ਕੋਈ ਸੂਟ ਨਹੀਂ ਕਰਦੀ। ਦੇਸ਼ ਦੇ ਵਿੱਚ ਜੇ ਸਾਰੀਆਂ ਵੋਟਾਂ ਹੀ ਪੰਜਾਬ ਦੇ ਵਿੱਚੋਂ ਸਾਨੂੰ ਪੈ ਜਾਣ, ਕੀ ਸਾਡਾ ਕੁਝ ਬਣ ਸਕਦਾ? 13 ਦੇ 13 ਐਮਪੀ ਵੀ ਸਾਡੇ ਹੋਣ, ਕੀ ਸਾਡਾ ਕੁਝ ਬਣ ਸਕਦਾ? ਜਿੰਨੀ ਕੁ ਸਾਡੀ ਦੁਨੀਆ ਦੇ ਵਿੱਚ ਆਬਾਦੀ ਹੈ, ਅਸੀਂ ਖਿੰਡੇ ਪਏ ਹਾਂ। ਜੇ ਅਸੀਂ ਇਕੱਠੇ ਨਾ ਹੋਈਏ, ਕੀ ਸਾਡਾ ਕੁਝ ਬਣ ਸਕਦਾ? ਵਿਚਾਰ ਤੇ ਇਹ ਤੇ ਕਰਨ ਦੀ ਗੱਲ ਹੈ। ਜਦੋਂ ਯਹੂਦੀਆਂ ਨੂੰ ਮਾਰ ਪਈ ਨਾ, ਪੂਰੀ ਦੁਨੀਆ ਦੇ ਵਿੱਚ ਹੀ ਵਸਦੇ ਸੀਗੇ, ਉਹਨਾਂ ਨੇ ਕਿਹਾ ਵੀ ਕੋਈ ਆਪਣੀ ਥਾਂ ਹੋਣੀ ਚਾਹੀਦੀ, ਤੇ ਅਸੀਂ ਆਪਣੀ ਬਣੀ ਹੋਈ ਥਾਂ ਨੂੰ ਛੱਡ ਰਹੇ ਹਾਂ। ਅਸੀਂ ਜਾ ਕਿੱਧਰ ਨੂੰ ਰਹੇ ਹਾਂ? ਅਸੀਂ ਗਣਤੰਤਰ ਦੀਆਂ ਗੱਲਾਂ ਕਰੀ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਹੀ ਨਹੀਂ। ਅਸੀਂ ਸੰਵਿਧਾਨ ਨੂੰ ਨਾ ਮੰਨੀਏ ਕਿ ਕਿਹੜਾ ਬੰਦਾ ਕਹਿ ਦੇਵੇ ਵੀ ਮੈਂ ਇਸ ਕਾਨੂੰਨ ਨੂੰ ਮੰਨਦਾ ਹੀ ਨਹੀਂ, ਕਾਨੂੰਨ ਉਹਦੇ ਤੇ ਲਾਗੂ ਨਹੀਂ ਹੁੰਦਾ? ਕਾਨੂੰਨ ਤਾਂ ਉਹਦੇ ਤੇ ਲਾਗੂ ਹੋ ਜਾਂਦਾ ਨਾ। ਫਿਰ ਸਾਨੂੰ ਕੀ ਕਰਨਾ ਚਾਹੀਦਾ? ਸਾਨੂੰ ਵੀ ਨੀਤੀ 'ਚ ਬਦਲਾਅ ਲਿਆਉਣਾ ਚਾਹੀਦਾ।
ਜੇ 2 ਕਰੋੜ ਸਿੱਖ ਇਹ ਤਹੱਈਆ ਕਰ ਲੈਣ ਕਿ ਅਸੀਂ ਆਪਣੇ ਆਪ ਦੇ ਵਿੱਚ ਫੌਜੀ ਹਾਂ, ਆਪਣੇ ਆਪ ਦੇ ਵਿੱਚ ਆਰਮੀ ਹਾਂ, ਜਿੱਥੇ ਵੀ ਹੋਈਏ ਚੋਟੀ ਤੇ ਹੋਈਏ, ਕੋਈ ਵਕੀਲ ਹੋਵੇ ਚੋਟੀ ਦਾ ਹੋਵੇ, ਡਾਕਟਰ ਹੋਵੇ ਚੋਟੀ ਦਾ ਹੋਵੇ, ਸਿਆਸਤਦਾਨ ਹੋਵੇ ਚੋਟੀ ਦਾ ਹੋਵੇ, ਉਹ ਆਪਣੀ ਰਾਜਨੀਤੀ ਦੇ ਨਾਲ, ਆਪਣੀ ਬੁੱਧੀ ਦੇ ਨਾਲ ਕਿਸੇ ਨੂੰ ਪ੍ਰਭਾਵਿਤ ਕਰ ਸਕੇ, ਉਹ ਦੁਨੀਆ ਦੇ ਵਿੱਚ ਬਾਦਸ਼ਾਹ ਬਣ ਸਕਦਾ। ਅੱਜ ਬਾਦਸ਼ਾਹ ਤੁਸੀਂ ਭੀੜ ਦੇ ਨਾਲ ਨਹੀਂ ਬਣ ਸਕਦੇ, ਨਾ ਹੀ ਤੁਸੀਂ ਹਥਿਆਰਾਂ ਦੇ ਰਾਹੀਂ ਜਿੱਤ ਸਕਦੇ ਹੋ। ਅੱਜ ਬੁੱਧੀ ਦੀ ਗੱਲ ਹੈ। ਸਰਕਾਰਾਂ ਮਾੜਾ ਜਿਹਾ ਬਟਨ ਘੁਮਾਉਂਦੀਆਂ ਨੇ, ਉਹ ਕੌਣ ਘੁਮਾਉਂਦੇ ਨੇ? ਅਸੀਂ ਤਾਂ ਕਹਿੰਦੇ ਮਨੂਵਾਦੀ ਲੋਕ ਨੇ। ਉਹਨਾਂ ਦੀ ਗਿਣਤੀ ਕਿੰਨੀ ਦੇਸ਼ ਦੇ ਵਿੱਚ? ਉਹ ਦੇਸ਼ ਦੇ ਵਿੱਚ ਸਾਡੇ ਤੋਂ ਚੌਥਾ ਹਿੱਸਾ ਨੇ, ਫਿਰ ਉਹਨਾਂ ਦਾ ਸਾਰੇ ਸਿਸਟਮ ਤੇ ਕਬਜ਼ਾ ਕਿਵੇਂ ਹੋ ਗਿਆ? ਕਿਉਂਕਿ ਉਹ ਬੁੱਧੀ ਦੀ ਵਰਤਦੇ ਨੇ ਤੇ ਅਸੀਂ ਉਸ ਪਾਸੇ ਜਾਂਦੇ ਨਹੀਂ। ਗੱਲ ਤਾਂ ਇਹ ਹੈ ਵੀ ਅਸੀਂ ਕਰਨਾ ਕੀ ਹੈ। ਅਮਰੀਕਾ ਨੇ ਸਿੱਖ ਦੀ ਲਿਆਕਤ ਨੂੰ ਸਮਝਿਆ ਤੇ ਸਾਡੇ ਦੁਆਬੇ ਦੇ ਹੀ ਭਾਈ ਅਮਨਦੀਪ ਸਿੰਘ ਬੰਗਾ, ਉਹਨੂੰ ਵਰਲਡ ਬੈਂਕ ਦਾ ਹੈੱਡ ਬਣਾ ਤਾ। ਉਹਨਾਂ ਨੂੰ ਲੱਗਿਆ ਵੀ ਇਹ ਬੰਦਾ ਕੰਮ ਕਰ ਸਕਦਾ। ਜੇ ਦੁਨੀਆ ਦੇ ਵਿੱਚ ਤੁਹਾਡੇ ਡਾਕਟਰ ਹੋਣ, ਤੁਹਾਡੇ ਹੱਥ ਟੈਕਨੋਲੋਜੀ ਹੋਵੇ, ਜਿਵੇਂ ਡਾਕਟਰ ਮਨਮੋਹਨ ਸਿੰਘ ਚਾਹੇ ਕਾਂਗਰਸ ਦੇ ਨੇ, ਸਾਡੇ ਬਹੁਤ ਵਖਰੇਵੇਂ ਹੋ ਸਕਦੇ ਨੇ, ਲੇਕਿਨ ਦੁਨੀਆ ਨੇ ਉਹਦੇ ਲੋਹੇ ਨੂੰ ਮੰਨਿਆ। ਉਹਨਾਂ ਨੇ ਕਿਹਾ ਵੀ ਇਸ ਤੋਂ ਵੱਡਾ ਕੋਈ ਅਰਥ ਸ਼ਾਸਤਰੀ ਦੁਨੀਆ ਦੇ ਵਿੱਚ ਨਹੀਂ। ਅਮਰੀਕਾ ਨੇ ਵੀ ਉਹਦੀਆਂ ਗੱਲਾਂ ਨੂੰ ਮੰਨਿਆ। ਅੱਜ ਸਾਨੂੰ ਲੋੜ ਇਹ ਹੈ ਵੀ ਸਾਡੇ ਬੰਦੇ ਹਰੇਕ ਕੰਮ ਦੇ ਵਿੱਚ ਚੋਟੀ ਤੇ ਹੋਣ। ਜੇ ਤੁਸੀਂ ਸਿਆਸਤਦਾਨ ਹੋਵੋ, ਜ਼ਰੂਰੀ ਨਹੀਂ ਵੀ ਤੁਸੀਂ ਵੋਟਾਂ ਰਾਹੀਂ ਰਾਜ ਕੀਤਾ ਜਾ ਸਕਦਾ। ਰਾਜ ਅੱਜ ਤਿੱਕੜਨ ਦੇ ਨਾਲ ਹੁੰਦਾ। ਜਦੋਂ ਅਮਰੀਕਾ ਦਾ ਪ੍ਰਧਾਨ ਮੰਤਰੀ ਬਿਲ ਕਲਿੰਟਨ ਸੀ ਨਾ, ਤੇ ਭਾਰਤ ਦਾ ਪ੍ਰਧਾਨ ਮੰਤਰੀ ਸੀ ਉਸ ਵੇਲੇ ਅਟਲ ਬਿਹਾਰੀ ਵਾਜਪੇਈ। ਤੇ ਵਾਜਪੇਈ ਸਾਹਿਬ ਚਾਹੁੰਦੇ ਸੀਗੇ ਵੀ ਜਿਹੜੀ ਦੇਸ਼ ਦੇ ਵਿੱਚ ਐਟਮ ਦੀ ਸੰਧੀ ਕਰਨੀ ਹੈ, ਵੀ ਇਹਦੇ ਵਿੱਚ ਅਮਰੀਕਾ ਸਾਡਾ ਸਹਿਯੋਗ ਕਰੇ। ਤੇ ਉਹਨੂੰ ਸਹਿਯੋਗ ਵਾਸਤੇ ਕੋਈ ਮੈਂਬਰ ਪਾਰਲੀਮੈਂਟ ਨਹੀਂ ਮਿਲਿਆ, ਉਹਨੂੰ ਸਹਿਯੋਗ ਵਾਸਤੇ ਸੰਤ ਸਿੰਘ ਛਤਵਾਲ ਅਮਰੀਕਾ ਦਾ ਅਮੀਰ ਆਦਮੀ ਮਿਲਿਆ, ਵੀ ਜਿਹੜਾ ਬਿਲ ਕਲਿੰਟਨ ਦੇ ਘਰੇ ਜਿਹਦਾ ਆਉਣਾ ਜਾਣਾ ਸੀਗਾ, ਵੀ ਜਾ ਕੇ ਸਾਡੀ ਗੱਲ ਕਰ। ਗੱਲ ਤਾਂ ਇਹ ਹੈ, ਤੁਸੀਂ ਕਿਤੇ ਵੀ ਹੋਵੋ, ਤੁਹਾਡੇ ਮਨ ਦੇ ਵਿੱਚ ਸਿੱਖੀ ਹੋਵੇ, ਤੁਹਾਡੇ ਮਨ ਵਿੱਚ ਇਸ ਪੰਜਾਬ ਦੀ ਧਰਤੀ ਦਾ ਦਰਦ ਹੋਵੇ, ਜੇ ਇਹ ਤੁਹਾਡੇ ਮਨ ਦੇ ਵਿੱਚ ਹੈ ਨਾ, ਤੇ ਤੁਸੀਂ ਰਾਜੇ ਹੋ। ਕੀ ਸਾਡੇ ਘਰਾਂ ਦੇ ਵਿੱਚ ਗਦਾਰ ਪੈਦਾ ਨਹੀਂ ਹੋਏ? ਅਸੀਂ ਇਤਿਹਾਸ ਪੜ੍ਹ ਲਈਏ, ਗੁਰੂ ਘਰਾਂ ਦੇ ਵਿੱਚ ਵੀ ਉਹ ਹੋਏ ਨੇ ਜਿਨ੍ਹਾਂ ਨੇ ਗੁਰੂ ਘਰ ਨੂੰ ਸੰਨ੍ਹ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਬਾ ਗੁਰਚਰਨ ਸਿੰਘ ਜੀ ਬੈਠੇ ਨੇ, ਇਤਿਹਾਸ ਜਾਣਦੇ ਨੇ, ਸੰਗਤ ਜਾਣਦੀ ਹੈ। ਸੋ ਪਹਿਚਾਣ ਅਸੀਂ ਕਰਨੀ ਹੈ। ਅਸੀਂ ਦੇਖਣਾ ਵੀ ਕੱਚ ਕਿਹੜਾ ਤੇ ਹੀਰਾ ਕਿਹੜਾ। ਸਵਾਲ ਉਹ ਸੀਗਾ ਕਥਨੀ ਤੇ ਕਰਨੀ। ਜਿਹੜੇ ਲੋਕ ਸਾਡੇ ਨਾਲ ਅਜਿਹਾ ਕਰ ਰਹੇ ਨੇ, ਉਹ ਬਿਲਕੁਲ ਠੀਕ ਕਰ ਰਹੇ ਨੇ। ਉਹਨਾਂ ਨੂੰ ਸਾਡੇ ਨਾਲ ਅਜਿਹਾ ਸਲੂਕ ਹੀ ਕਰਨਾ ਚਾਹੀਦਾ ਜਿਹੋ ਜਿਹਾ ਸਲੂਕ ਗੁਲਾਮਾਂ ਨਾਲ ਕੀਤਾ ਜਾਂਦਾ, ਕਿਉਂਕਿ ਅਸੀਂ ਦੇਸ਼ ਦੇ ਰਾਜ ਸੱਤਾ ਦੇ ਵਿੱਚ ਨਹੀਂ। ਤੁਸੀਂ ਕਿਸੇ ਦੇ ਘਰੇ ਜਾ ਕੇ ਭਾਂਡੇ ਮਾਰੀ ਜਾਓ, ਫਰਸ਼ ਚਮਕਾਈ ਜਾਓ, ਉਸ ਨੌਕਰ ਨੂੰ ਕੀ ਮਿਲਦਾ? ਉਹਨੂੰ ਕੁਝ ਨਹੀਂ ਮਿਲਦਾ। ਤੁਸੀਂ ਸ਼ਹਾਦਤਾਂ ਦੇ ਕੇ ਆਪਣੇ ਬੱਚੇ ਮਰਵਾ ਕੇ ਉਹਨਾਂ ਦੀਆਂ ਸਰਹੱਦਾਂ ਦੀ ਰਾਖੀ ਕਰੀ ਜਾਓ, ਇਸ ਗੱਲ ਦਾ ਉਹਨਾਂ ਨੇ ਤੁਹਾਨੂੰ ਕੀ ਦਿੱਤਾ? ਇੱਕ ਉਹ ਮੈਡਲ, ਇੱਕ ਚਿੱਠੀ, ਇੱਕ ਉਹ ਪੱਤਰ, ਜਿਹਨੂੰ ਅਸੀਂ ਫਖਰ ਮਹਿਸੂਸ ਕਰਦੇ ਹਾਂ। ਉਹ ਅਸਲ ਦੇ ਵਿੱਚ ਤੁਹਾਨੂੰ ਵਰਤ ਜਾਂਦੇ ਨੇ, ਜਿਵੇਂ ਵੋਟਾਂ ਦੇ ਵੇਲੇ ਸਿੱਖ ਵਰਤੇ ਜਾਂਦੇ ਨੇ। ਜਿਵੇਂ ਆਹ ਹੁਣ ਐਮਪੀ ਦੀਆਂ ਇਲੈਕਸ਼ਨਾਂ ਆਣੀਆਂ ਨੇ, ਕਿਸੇ ਨੇ ਪੰਥ ਦੀ ਦੁਹਾਈ ਦੇਣੀ ਹੈ, ਕਿਸੇ ਨੇ ਪੰਜਾਬ ਦੀ ਦੁਹਾਈ ਦੇਣੀ ਹੈ, ਕਿਸੇ ਨੇ ਪੁਰਾਣੀਆਂ ਗੱਲਾਂ ਕਰਨੀਆਂ ਨੇ। ਆਹ ਹੁਣ ਭਾਈ ਗੁਰਦੇਵ ਸਿੰਘ ਕੌਂਕੇ ਜੀ ਦਾ ਜ਼ਿਕਰ ਹੋਇਆ ਵੀ ਸਿੱਖਾਂ ਦੇ ਲੀਡਰ ਕਿੱਦਾਂ ਕੋਹ ਕੋਹ ਕੇ ਮਾਰੇ ਗਏ। ਉਹ ਕਿਹਨੇ ਮਾਰੇ? ਮਾਰਨ ਵਾਲੇ ਵੀ ਬਹੁਤੀ ਗਿਣਤੀ 'ਚ ਸਾਡੇ ਪੰਜਾਬੀ। ਅਸੀਂ ਤਾਂ ਮਨੂਵਾਦੀਆਂ ਨੂੰ ਗਾਲਾਂ ਕੱਢੀ ਜਾਂਦੇ ਹਾਂ। KPS Gill ਕੌਣ, ਮਨੂਵਾਦੀ ਸੀ ਨਾ? ਉਹ ਸਾਡੇ ਘਰਾਂ ਦੇ ਵਿੱਚ ਜੰਮਿਆ। ਬੇਅੰਤ ਸਿੰਘ ਮੁੱਖ ਮੰਤਰੀ ਕੌਣ ਸੀਗਾ? ਉਹ ਵੀ ਸਾਡੇ ਘਰਾਂ ਦੇ ਵਿੱਚ ਜੰਮਿਆ। ਫਿਰ ਉਹ ਗਲਤ ਕਿਵੇਂ ਹੋ ਗਏ? ਗੱਲ ਤਾਂ ਇਹ ਹੈ ਵੀ ਅਸੀਂ ਆਪਣੇ ਨੂੰ ਪਛਾਣਦੇ ਨਹੀਂ। ਅਸੀਂ ਆਪਣੇ ਭਵਿੱਖ ਦੇ, ਆਪਣੇ ਜਿਹੜੇ ਬੱਚੇ ਨਾ, ਉਹਨਾਂ ਨੂੰ ਕੋਈ ਅਜਿਹੀ ਜਿਹੀ ਗੱਲ ਸਮਝਾਈਏ, ਅਜਿਹਾ ਲੈਸਨ ਦਈਏ ਵੀ ਜਿਹਦੇ ਨਾਲ ਉਹ ਸਿੱਖ ਬਣਨ। ਜਦੋਂ ਉਹ ਸਿੱਖ ਬਣ ਗਏ ਨਾ, ਗੁਰੂ ਦੇ ਸਿੱਖ ਬਣ ਗਏ, ਫਿਰ ਸਾਰੀਆਂ ਗੱਲਾਂ ਹੀ ਠੀਕ ਹੋ ਜਾਣੀਆਂ ਨੇ। ਭਾਈ ਸਾਹਿਬ ਨੇ ਕਨਸਟੀਟਿਊਸ਼ਨ ਤੇ ਗੱਲ ਕੀਤੀ ਵੀ ਇਹਦੇ ਵਿੱਚ ਬਹੁਤ ਖਾਮੀਆਂ ਨੇ, ਤੇ ਮੈਂ ਕਹਿਣਾ ਚਾਹੁੰਦਾ ਵਾਂ ਵੀ ਕਾਫੀ ਖਾਮੀਆਂ ਨਹੀਂ, ਬਹੁਤ ਕੁਝ ਚੰਗਾ ਵੀ ਹੈਗਾ ਜੀ, ਬਹੁਤ ਕੁਝ ਚੰਗਾ ਜੇ। ਅੰਗਰੇਜ਼ਾਂ ਦੀ ਬਣਾਈ 1860 ਦੀ IPC ਸਾਡੇ ਦੇਸ਼ ਦੇ ਵਿੱਚ ਲਾਗੂ ਹੈ, ਉਹ ਚੱਲੀ ਜਾਂਦੀ ਹੈ। ਅੱਜ ਉਹਨਾਂ ਨੇ ਨਵਾਂ ਕਾਨੂੰਨ ਲਿਆਂਦਾ ਤੇ ਅਸੀਂ ਸਾਰਿਆਂ ਨੇ ਬੈਠ ਕੇ ਕਾਨਫਰੰਸ ਕੀਤੀ ਸੀ ਵੀ ਇਹ ਕਾਨੂੰਨ ਗਲਤ ਹੈਗੇ, ਵੀ ਸਾਡੇ ਤੇ ਲਾਗੂ ਨਹੀਂ ਹੋਣੇ ਚਾਹੀਦੇ। ਫਿਰ ਠੀਕ ਕਿਹੜਾ ਹੋਇਆ? ਆਪਾਂ ਤਾਂ ਦੋਨੋਂ ਥਾਈਂ ਗਲਤ ਹੋ ਗਏ। ਅਸੀਂ ਤਾਂ ਦੋਨੋਂ ਥਾਈਂ ਗਲਤ ਹੋ ਗਏ। ਸਾਡੇ ਵਾਸਤੇ ਇੱਕ ਪਾਸੇ ਖਾਈ ਏ, ਇੱਕ ਪਾਸੇ ਖੂਹ ਹੈ, ਵੀ ਤੂੰ ਮਰਨਾ ਰਾਹ ਚੁਣ ਲੈ, ਕਿਹੜਾ ਤੈਨੂੰ ਚੰਗਾ ਲੱਗਦਾ ਹੈ। ਜਿਹੜਾ ਨਵਾਂ ਕਾਨੂੰਨ ਆ ਰਿਹਾ, ਉਹ ਇਸ ਤੋਂ ਵੀ ਵੱਧ ਖਤਰਨਾਕ ਹੈ। ਉਹ ਤੁਹਾਨੂੰ ਇਹੋ ਜਿਹੇ ਹਾਲ ਦੇ ਵਿੱਚ ਕਾਨਫਰੰਸ ਵੀ ਨਹੀਂ ਕਰਨ ਦੇਵੇਗਾ। ਅੱਜ ਤਾਂ ਇਹ ਹੈ ਵੀ ਜਿਹੜਾ ਕਤਲ ਕਰ ਦਿੰਦਾ ਹੈ, ਉਹਨੂੰ ਸਾਬਤ, ਜਿਹਦਾ ਕਤਲ ਹੋਇਆ ਉਹਦੇ ਮਗਰੋਂ ਜਿਹੜੇ ਗਵਾਹ ਨੇ ਉਹਨਾਂ ਨੇ ਸਾਬਤ ਕਰਨਾ ਵੀ ਇਹਨੇ ਮਾਰਿਆ। ਤੇ ਜਿਹੜਾ ਹੁਣ ਕਾਨੂੰਨ ਆ ਰਿਹਾ ਨਾ, ਜਿਹੜੀ ਐਵੀਡੈਂਸ ਐਕਟ ਨਵਾਂ ਲਿਆਂਦਾ, ਉਹਦੇ ਵਿੱਚ ਉਹਨਾਂ ਨੇ ਕਰ ਦਿੱਤਾ ਵੀ ਜਿਹੜਾ ਬੰਦੇ ਨੇ ਮਾਰਿਆ ਉਹਨੇ ਸਾਬਤ ਕਰਨਾ ਮੈਂ ਬੇਗੁਨਾਹ ਵਾਂ। ਲੈ ਦੱਸੋ, ਆ ਭਾਈ ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਕਿੰਨਿਆਂ ਦੇ ਨਾਂ ਲਵਾਂ? ਇਹਨਾਂ ਨੂੰ ਉਦੋਂ ਸਜ਼ਾ ਹੋ ਗਈ ਜਦੋਂ ਇਹ ਗੱਲ ਕਹੀ ਗਈ, ਇਹਨਾਂ ਨੇ ਕਿਹਾ ਵੀ ਅਸੀਂ, ਕਾਨੂੰਨ ਨੇ ਜੋ ਮਰਜ਼ੀ ਕਿਹਾ, ਇਹਨਾਂ ਦੇ ਉਲਟ ਗਵਾਹਾਂ ਨੇ ਕਿਹਾ ਵੀ ਇਹਨੇ ਸਾਰਾ ਕੁਝ ਕੀਤਾ। ਤੇ ਜਦੋਂ ਉਹਨੇ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨਾ ਹੋਵੇ, ਮੈਂ ਕੀਤਾ ਹੀ ਨਹੀਂ, ਬੰਦਾ ਜੇਲ੍ਹ 'ਚ ਹੋਵੇਗਾ, ਉਹ ਗਵਾਹ ਕਿੱਥੋਂ ਲਿਆਊਗਾ? ਉਹਦਾ ਬਣੇਗਾ ਕੀ? ਉਹਦਾ ਕੁਝ ਵੀ ਨਹੀਂ ਬਣੇਗਾ। ਤੁਸੀਂ ਕਾਲ ਕੋਠੜੀ ਦੇ ਵਿੱਚ ਸੜ ਸੜ ਕੇ ਮਰਨਾ, ਜੇ ਤੁਸੀਂ ਅੰਤਰਰਾਸ਼ਟਰੀ ਪੱਧਰ ਤੇ ਆਪਣੀ ਪਹਿਚਾਣ ਨੂੰ ਕਾਇਮ ਨਾ ਰੱਖਿਆ। ਉਹ ਪਹਿਚਾਣ ਭੀੜ ਦੇ ਨਾਲ ਕਾਇਮ ਨਹੀਂ ਜੀ ਹੋਣੀ। ਜੇ ਭੀੜ ਦੇ ਨਾਲ ਪਹਿਚਾਣ ਕਾਇਮ ਹੁੰਦੀ ਆ ਫਲਸਤੀਨ ਦੀ ਤੁਸੀਂ ਗੱਲ ਕੀਤੀ ਨਾ, ਉਹਨਾਂ ਨੂੰ ਕੁੱਟ ਪਈ ਅਰਬ ਕੰਟਰੀ ਦੇ ਵਿੱਚ 42 ਮੁਲਕ ਨੇ ਮੁਸਲਮਾਨਾਂ ਦੇ, ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਸੁਣੀ, ਕਿਸੇ ਨੇ ਬਾਂਹ ਫੜੀ? ਤੇ ਜੇ ਆਬਾਦੀ ਦੀ ਗੱਲ ਕਰ ਲਈ ਆ, ਮੁਸਲਮਾਨ ਭਾਈਚਾਰੇ ਤੋਂ ਬੈਠੇ ਨੇ, ਭਾਰਤ ਵਿੱਚ ਕਿੰਨੀ ਆਬਾਦੀ ਤੁਹਾਡੀ ਜੀ? 25 ਕਰੋੜ, 35 ਕਰੋੜ, ਕਿਉਂਕਿ ਜਨਗਣਨਾ ਨਹੀਂ ਹੋਈ, ਕਿਤੇ 40 ਕਰੋੜ ਵੀ ਕਿਹਾ ਜਾਂਦਾ। ਤੇ ਤੁਸੀਂ ਕੀ ਕਰ ਲਿਆ? ਅਸੀਂ ਤਾਂ 2% ਆ, ਕਿਉਂਕਿ ਤੁਸੀਂ ਵੰਡੇ ਹੋਏ ਹੋ। ਜੇ ਤੁਸੀਂ ਧਈਆ ਕਰ ਲਓ ਨਾ ਵੀ ਅਸੀਂ ਸਾਰੇ ਇਕੱਠੇ ਹੋ ਕੇ ਯੂਪੀ 'ਚ ਬਹਿ ਜਾਣਾ, ਲੈ 85 ਮੈਂਬਰ ਪਾਰਲੀਮੈਂਟ ਤੁਹਾਡੇ ਇਕੱਲੇ ਬਣ ਜਾਂਦੇ, ਤੁਸੀਂ ਨਾਸਾ ਬੰਦ ਕਰ ਦਿਓ, ਤੁਸੀਂ ਜੋ ਫੈਸਲਾ ਕਹੋਗੇ ਫੈਸਲਾ ਹੋ ਜਾਊਗਾ। ਗੱਲ ਕਾਹਦੇ 'ਚ? ਗੱਲ ਇਕੱਠਿਆਂ ਹੋਣ ਦੀ ਹੈ। ਤੁਸੀਂ ਕਹੋ ਵੀ ਅਸੀਂ ਬਿਹਾਰ, ਯੂਪੀ, ਆਂਧਰਾ ਪ੍ਰਦੇਸ਼, ਮੱਧ ਪ੍ਰਦੇਸ਼, ਅੱਜ 5 ਸਟੇਟਾਂ ਘੇਰ ਲੈਣੀਆਂ ਨੇ, ਵੋਟਾਂ 100 ਦੀ ਲੋੜ ਨਹੀਂ ਹੈਗੀ। ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਪ੍ਰਧਾਨ ਮੰਤਰੀ 30% ਵੋਟਾਂ ਦੇ ਨਾਲ ਬਣਿਆ, ਮੈਂ ਤੁਹਾਨੂੰ ਦੱਸ ਦਿਆਂ ਪੰਜਾਬ ਦੇ ਵਿੱਚ ਬੇਅੰਤ ਸਿੰਘ ਮੁੱਖ ਮੰਤਰੀ 2.5% ਵੋਟਾਂ ਦੇ ਨਾਲ ਬਣਿਆ ਸੀਗਾ, ਠੀਕ ਹੈ। ਤੇ ਉਹਨੇ ਤੁਹਾਡੇ ਘਰ ਚੋਂ ਖੋਰਾ ਖੁਰਾ ਖੁੱਜ ਮਿਟਾ ਦਿੱਤਾ। ਗੁਰਦਾਸਪੁਰ, ਤਰਨਤਾਰਨ, ਉਹ ਇਲਾਕਿਆਂ ਦੇ ਵਿੱਚ ਜਾ ਕੇ ਦੇਖੋ, ਕਈਆਂ ਪਿੰਡਾਂ ਦੇ ਵਿੱਚ ਜੰਝ ਹੀ ਨਹੀਂ ਚੜ੍ਹੀ। ਗੱਲ ਕੀ ਹੈ? ਗੱਲ ਸਿਸਟਮ ਦੇ ਨਾਲ ਹੈ, ਤੁਸੀਂ ਕਰਨਾ ਕੀ ਚਾਹੁੰਦੇ ਹੋ? ਤੁਸੀਂ ਹੁਣ ਗਲੀ ਗਲੀ ਜਾ ਕੇ ਹੋਕਾ ਨਹੀਂ ਦੇਣਾ, ਨਵਾਂ ਜ਼ਮਾਨਾ ਹੈ, ਤੁਸੀਂ WhatsApp ਤੇ ਇੱਕ ਮੈਸੇਜ ਪਾਉਂਦੇ ਹੋ, ਤੁਹਾਡੀ ਗੱਲ 1000 ਬੰਦੇ ਤਾਈਂ ਪਹੁੰਚ ਸਕਦੀ ਹੈ। ਇਹ ਤਰੀਕਾ ਤੁਸੀਂ ਲੱਭਣਾ, ਉਹ ਤਰੀਕਾ ਤਾਂ ਲੱਭਿਆ ਜਾ ਸਕਦਾ ਜੇ ਤੁਸੀਂ ਆਪਣੇ ਬੱਚੇ ਨੂੰ ਉਸ ਚੋਟੀ ਦਾ ਬਣਾਓ। ਜੇ ਤੁਸੀਂ ਡਾਕਟਰ ਬਣਾਉਣਾ ਹਾਰਟ ਦਾ, ਤੇ ਤੁਹਾਡੀ ਲੋੜ ਹੈਗੀ ਜੇ ਡਾਕਟਰ ਤ੍ਰੇਹਨ ਇੰਡੀਆ ਦੇ ਵਿੱਚ ਇੱਕੋ ਹੀ ਹੈਗਾ, ਉਹਨੂੰ ਅਮਰੀਕਾ ਵਾਲੇ ਵੀ ਆ ਕੇ ਕਹਿੰਦੇ ਇਲਾਜ ਕਰ, ਤੇ ਜੇ ਅਸੀਂ ਜੜੀ ਬੂਟੀ ਉਹ ਦੇਣੀ ਹੈ ਫਿਰ ਤਾਂ ਹਰੇਕ ਪਿੰਡ 'ਚ ਹੀ ਮਿਲ ਜਾਂਦੀ ਨਾ। ਫੈਸਲਾ ਅਸੀਂ ਕਰਨਾ, ਅਸੀਂ ਕਿੱਥੇ ਜਾਣਾ ਜੇ। ਵਿਸ਼ਾ ਸੀਗਾ ਭਾਰਤੀ ਗਣਤੰਤਰ ਅਤੇ ਸਿੱਖ, ਤੇ ਕਥਨੀ ਅਤੇ ਕਰਨੀ। ਉਹਨਾਂ ਦੀ ਕਥਨੀ ਤੇ ਕਰਨੀ ਦੇ ਵਿੱਚ ਸਦਾ ਹੀ ਅੰਤਰ ਰਿਹਾ, ਪਹਿਲੇ ਦਿਨ ਤੋਂ ਰਿਹਾ। ਜਦੋਂ ਸੰਵਿਧਾਨ ਸਭਾ ਦਾ ਨਿਰਮਾਣ ਹੋਇਆ ਉਦੋਂ ਵੀ ਇਹੀ ਗੱਲ ਸੀਗੀ, ਕਹਿੰਦੇ ਸਿੱਖੋ ਤੁਹਾਨੂੰ ਖਿੱਤਾ ਦਿਆਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਉਸ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋ ਗਿਆ, ਉਹਨਾਂ ਨੇ ਸਿੱਖਾਂ ਨੂੰ ਸਭ ਤੋਂ ਵੱਡਾ ਮੈਡਲ ਦਿੱਤਾ ਤੇ ਇੱਕ ਹੁਕਮ ਜਾਰੀ ਕੀਤਾ ਵੀ ਸਿੱਖ ਜਰਾਇਮ ਪੇਸ਼ਾ ਕੌਮ ਹੈ, ਸਿੱਖ ਜਰਾਇਮ ਪੇਸ਼ਾ ਕੌਮ ਹੈ। ਤੇ ਅਸੀਂ ਇਸੇ 'ਚ ਵੀ ਮਾਣ ਮਹਿਸੂਸ ਕਰ ਲਿਆ ਤੇ ਤੁਹਾਨੂੰ ਕਰ ਵੀ ਲੈਣਾ ਚਾਹੀਦਾ ਜੇ। ਮੈਂ ਦੱਸਾਂ ਕਿਵੇਂ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਨਵਾਬ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਨਾ, ਉਹ ਕਹਿੰਦੇ ਇਹਨਾਂ ਨੂੰ ਸਜ਼ਾ ਕੀ ਦਈਏ, ਤਾਂ ਉੱਥੇ ਜਿਹੜੇ ਕੁਝ ਮੁਸਲਮ ਆਗੂ ਸੀ ਉਹਨਾਂ ਨੇ ਕਿਹਾ ਵੀ ਸ਼ਰੀਅਤ ਦੇ ਮੁਤਾਬਕ ਜਿਹੜੇ ਬੱਚੇ ਨੇ ਉਹਦਾ ਸਿਰ ਜ਼ਬਾ ਨਹੀਂ ਕੀਤਾ ਜਾ ਸਕਦਾ, ਕੱਟਿਆ ਨਹੀਂ ਜਾ ਸਕਦਾ, ਇਹਦਾ ਕਸੂਰ ਕੋਈ ਨਹੀਂ, ਇਹਨੂੰ ਛੱਡ ਦਿੱਤਾ ਜਾਵੇ। ਤਾਂ ਉੱਥੇ ਦੀਵਾਨ ਸੁੱਚਾ ਨੰਦ ਬੈਠਾ ਸੀ, ਉਹ ਕਹਿੰਦਾ ਵੀ ਇਹ ਸੱਪ ਦਾ ਬੱਚਾ ਜੇ, ਇਹ ਸਪੋਲੀਆ, ਇਹ ਜ਼ਹਿਰੀਲਾ, ਇਹ ਵੱਡਾ ਹੋ ਕੇ ਡੰਗ ਮਾਰੂਗਾ, ਇਹਨੂੰ ਮਾਰ ਦਿੱਤਾ ਜਾਵੇ। ਤੇ ਸੱਪ ਦਾ ਬੱਚਾ, ਸੱਪ ਕਿਹਨੂੰ ਕਿਹਾ? ਸੱਪ ਕਿਹਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਦਸਮ ਪਾਤਸ਼ਾਹ ਨੂੰ ਉਹਨਾਂ ਨੇ ਸੱਪ ਕਿਹਾ। ਤੇ ਜਦੋਂ ਇਹ ਗੱਲ ਪਤਾ ਲੱਗ ਗਈ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਪਹੁੰਚੀ ਕਿ ਵੀ ਤੁਹਾਨੂੰ ਤਾਂ ਆਹ ਗੱਲ ਕਹੀ ਵੀ ਸਾਹਿਬਜ਼ਾਦਿਆਂ ਬਾਰੇ ਸ਼ਬਦ ਵਰਤੇ, ਉਹ ਕਹਿੰਦੇ ਅੱਜ ਤੋਂ ਬਾਅਦ ਸਿੱਖਾਂ ਨੇ ਸ਼ਬਦ ਪ੍ਰਵਾਨ ਕਰ ਲਿਆ, ਸਿੱਖਾਂ ਨੇ ਸ਼ਬਦ ਪ੍ਰਵਾਨ ਕਰ ਲਿਆ, ਸਿੱਖ ਮੰਗਿਆ ਕਰਨਗੇ, ਸਿੱਖ ਦੁਸ਼ਮਣ ਦੇ ਲਈ ਜ਼ਹਿਰ ਹੈ ਤੇ ਆਪਣੇ ਲਈ ਅੰਮ੍ਰਿਤ ਹੈ। ਜਦੋਂ ਘਰ ਸਾਡੇ ਭੁਜੰਗੀ ਹੁੰਦਾ ਨਾ, ਅਸੀਂ ਕਹਿੰਦੇ ਮਹਾਰਾਜ ਭੁਜੰਗੀ ਦੀ ਦਾਤ ਬਖਸ਼, ਤੇ ਭੁਜੰਗੀ ਕੀ ਹੁੰਦਾ? ਭੁਜੰਗੀ ਹੁੰਦਾ ਸੱਪ ਦਾ ਬੱਚਾ। ਤੇ ਸਿੱਖ ਦੇ ਮੰਗਦਾ, ਅਸੀਂ ਕਹਿਣ ਲੱਗ ਪਏ ਸਾਨੂੰ ਜਰਾਇਮ ਪੇਸ਼ਾ ਕਿਹਾ। ਦੇਸ਼ ਦੀ ਆਰਮੀ ਹੈਗੀ ਜੇ 12 ਲੱਖ, ਚਾਈਨਾ ਦੀ ਹੈਗੀ ਜੇ 14 ਲੱਖ, ਤੁਸੀਂ ਹੈਗੇ ਜੇ 2 ਕਰੋੜ। ਲੈ ਤੁਸੀਂ ਜਿਹਨੂੰ ਮਰਜ਼ੀ ਅੱਗੇ ਲਾ ਦਿਓ, ਜੇ ਸਿੱਖ ਆਪਣੇ ਆਪ ਨੂੰ ਫੌਜੀ ਸਮਝ ਲਵੇ। ਫੌਜੀ ਜ਼ਰੂਰੀ ਨਹੀਂ ਹੁੰਦਾ ਵੀ ਉਹਦੇ ਹੱਥ ਅਸਾਲਟ ਹੋਵੇ, ਫੌਜੀ ਉਹੀ ਹੁੰਦਾ। ਫੌਜ ਦੇ ਵਿੱਚ ਜਿਹੜਾ ਘੋੜਿਆਂ ਦੇ ਲਿੱਦ ਚੱਕਦਾ ਉਹ ਵੀ ਫੌਜੀ ਹੁੰਦਾ, ਜਿਹੜਾ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਪਹੁੰਚਾਉਂਦਾ ਉਹ ਵੀ ਫੌਜੀ ਹੁੰਦਾ, ਜਿਹੜਾ ਮਗਰ ਗੋਲਾ ਬਰੂਦ ਭੇਜਦਾ ਉਹ ਵੀ ਫੌਜੀ ਹੁੰਦਾ, ਜਿਹਦੇ ਹੱਥ ਅਸਾਲਟ ਹੁੰਦੀ ਉਹ ਵੀ ਫੌਜੀ ਹੁੰਦਾ। ਤੁਸੀਂ ਸਾਰੇ ਆਪਦੇ ਆਪਦੇ ਵਿੱਚ ਫੌਜੀ ਬਣ ਜਾਓ। ਤੁਸੀਂ ਫੈਸਲਾ ਕਰ ਲਓ ਕਿ ਮੈਂ ਆਪਦੇ ਨਾਲ ਦੇ ਸਿੱਖ ਭਰਾ ਨੂੰ ਤਕੜਿਆਂ ਕਰਨਾ। ਗੱਲ ਇੱਥੋਂ ਸ਼ੁਰੂ ਹੋਣੀ ਜੇ, ਬਾਕੀ ਕਾਨਫਰੰਸਾਂ ਜਿੰਨੀਆਂ ਮਰਜ਼ੀ ਕਰੀ ਚਲੋ। ਮੈਂ ਆਪਦੇ ਸਿੱਖ ਭਰਾ ਨੂੰ ਤਕੜਾ ਕਰਨਾ, ਮੈਂ ਇਹਦੀ ਬਾਂਹ ਫੜਨੀ ਹੈ, ਮੈਂ ਮਜਲੂਮ ਦੀ ਰੱਖਿਆ ਕਰਨੀ ਹੈ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣਾ। ਲੈ ਤੁਹਾਡਾ ਰਾਜ ਆ ਜਾਊਗਾ। ਤੁਹਾਡਾ ਰਾਜ ਨਾ ਤੇ ਵੋਟਾਂ ਨਾਲ ਆਣਾ ਜੇ, ਨਾ ਤੁਹਾਡਾ ਰਾਜ ਕਿਸੇ ਹੋਰ ਤਰੀਕੇ ਆਣਾ ਜੇ। ਅਸੀਂ ਗੱਲ ਕੀਤੀ ਪਹਿਲਾਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਖਾਲਸਾ ਰਾਜ। ਖਾਲਸਾ ਰਾਜ ਵੋਟਾਂ ਨਾਲ ਆਇਆ ਸੀਗਾ? ਖਾਲਸਾ ਰਾਜ ਦੇ ਵਿੱਚ ਸਿੱਖਾਂ ਦੀ ਆਬਾਦੀ ਇਕੱਲੀ 8% ਸੀ, ਬਾਕੀ ਮੁਸਲਮਾਨ ਤੇ ਹਿੰਦੂਆਂ ਦੀ ਆਬਾਦੀ ਸੀ। ਲੇਕਿਨ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਵੀ ਜਿਹੜਾ ਸਭ ਤੋਂ ਵਧੀਆ ਰਾਜ ਸੀਗਾ, UNO ਦੇ ਵਿੱਚ ਪ੍ਰਮਾਣਿਤ ਹੈ, ਉਹ ਕਿਹੜਾ ਰਾਜ ਸੀ? ਉਹ ਸਿੱਖ ਰਾਜ ਸੀਗਾ। ਉਹ ਸਿੱਖ ਰਾਜ ਦੀ ਲੋਕ ਤੁਹਾਡੇ ਤੋਂ ਕਲਪਨਾ ਕਰਦੇ ਨੇ, ਤੁਹਾਨੂੰ ਉਹੋ ਜਿਹਾ ਰੂਪ ਦਿਖਾਣਾ ਪਵੇਗਾ, ਤੁਹਾਨੂੰ ਆਪਣੇ ਆਪ ਨੂੰ ਬਾਦਸ਼ਾਹ ਬਣ ਕੇ ਦਿਖਾਣਾ ਪਵੇਗਾ। ਬਾਕੀ ਗੁਲਾਮ ਤੇ ਤੁਹਾਡੀ ਛਤਰ ਛਾਇਆ ਥੱਲੇ ਰਹਿਣ ਨੂੰ ਬਹੁਤ ਲੋਕ ਤਿਆਰ ਬੈਠੇ ਨੇ। ਸੋ ਮੈਂ ਆਪਣੇ ਵਿਸ਼ੇ ਤੋਂ ਨਾ ਭਟਕਦਾ ਹੋਇਆ ਇੱਥੇ ਹੀ ਆਪਣੀ ਗੱਲ ਨੂੰ ਸਮਾਪਤ ਕਰਦਾ ਵਾਂ। ਬਹੁਤ ਲੰਮਾ ਸਮਾਂ ਮੈਂ ਬੋਲ ਗਿਆ ਵਾਂ, ਜਿੱਥੇ ਮੈਂ ਵਧਾਈ ਦਿੰਦਾ ਵਾਂ ਅੱਜ ਦਾ ਜੋ ਪ੍ਰੋਗਰਾਮ ਭਾਈ ਨੋਬਲਜੀਤ ਸਿੰਘ, ਭਾਈ ਮਨਜੀਤ ਸਿੰਘ ਕਰਤਾਰਪੁਰ ਤੇ ਮੇਰੇ ਵੀਰ ਸਰਦਾਰ ਹਰਜਿੰਦਰ ਸਿੰਘ ਜਿੰਦਾ।